ਜੇ ਉਹ ਘਰ ਹੁੰਦੇ ਨਾ, ਉਹਨਾਂ ਤਾਂ ਵੀ ਨਹੀਂ ਤੁਹਾਡੇ ਨਾਲ ਗੱਲ ਕਰਨੀ। ਜਦੋਂ ਤੁਹਾਡੇ ਨਾਲ ਸਾਡਾ ਕੋਈ ਰਿਸ਼ਤਾ ਹੀ ਮੁੱਕ ਗਿਆ, ਕਾਹਤੋਂ ਫੋਨ ਲਾਈ ਜਾਂਦੇ ਹੋ?
ਭਾਬੀ ਜੀ, ਤੁਸੀਂ ਐਵੇਂ ਇੰਨਾ ਗੁੱਸੇ ਚ ਆਈ ਜਾਣ ਡੇ ਹੋ। ਮੇਰੀ ਇੱਕ ਵਾਰੀ ਗੱਲ ਤੇ ਸੁਣੋ, ਮੈਂ ਤੁਹਾਡੇ ਨਾਲ ਕੋਈ ਸਲਾਹ ਕਰਨੀ ਹੈ।
ਕੀ ਸਲਾਹ ਕਰਨੀ ਆ? ਹੁਣ ਵੀ ਕੁਝ ਮਗਰ ਛੱਡਿਆ ਜੇ?
ਹਾਂਜੀ, ਦੱਸੋ।
ਮੇਰੇ ਨਾ ਕੱਪੜੇ ਕੱਢ, ਮੈਂ ਤਿਆਰ ਹੋ ਕੇ ਨਾ ਤੇ ਲਵ ਹੁਣਾਂ ਕੋਲ ਹੋ ਕੇ ਆਵਾਂ।
ਮੈਂ ਤੇ ਤੁਹਾਨੂੰ ਪਿੰਦਰ ਉਦਣ ਦੀ ਕਹਿਣ ਡਈ ਆ।
ਤੇ ਨਾਲੇ ਉਹ ਕਿੱਥੇ ਗਿਆ ਵਾ? ਮੈਂ ਉਦੋਂ ਦੀ ਆਖਣ ਡਈ ਆ ਵੀ ਮੇਰੇ ਨਾਲ ਬੈਂਕ 'ਚ ਚੱਲ, ਤੇ ਆਪ ਕਿਤੇ ਉੱਡ ਗਿਆ ਵਾ ਤਿਆਰ ਸ਼ਿਆਰ ਹੋ ਕੇ।
ਜਾਣਾ ਮੰਮੀ ਕਿੱਥੇ ਆ, ਜਿਹੜੇ ਤੁਸੀਂ ਰਾਹ 'ਚ ਕੰਡੇ ਖਿਲਾਰੇ ਨਾ, ਉਹ ਇਕੱਠੇ ਕਰਨ ਗਏ ਆ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ।
ਹੋਰ ਸੁਣਾਓ, ਕੀ ਹਾਲ ਹੈ?
ਬਸ ਵਧੀਆ, ਆ ਜਾਓ ਅੰਦਰ। ਕਵਲ, ਇੱਥੋਂ ਨਾ ਚੇਅਰ ਫੜੀ ਲਿਆਈ।
ਠੀਕ ਹੈ ਭਾਬੀ।
ਕੋਈ ਨਹੀਂ, ਰਹਿਣ ਦਿਓ ਤੁਸੀਂ ਇੱਥੇ, ਠੀਕ ਆ। ਤੇ ਲਵ ਘਰੇ ਜੇ?
ਨਹੀਂ, ਉਹ ਤੇ ਵੀਰ ਜੀ ਘਰੇ ਨਹੀਂ ਆ, ਉਹ ਗਏ ਕਿਤੇ।
ਅੱਛਾ।
ਹਾਂਜੀ, ਤੇ ਮੈਂ ਪਾਣੀ ਲਿਆਈ, ਤੁਸੀਂ ਬਹੋ। ਕਵਲ।
ਵੀਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਕੀ ਹਾਲ ਆ ਕਵਲ?
ਵਧੀਆ ਵਧੀਆ, ਤੁਸੀਂ ਸੁਣਾਓ ਆਪਣੀ?
ਬਸ ਵਧੀਆ ਆਪਣੇ ਵੀ।
ਇੱਥੇ ਆ ਜਾਓ।
ਉਹ ਕੋਈ ਨਹੀਂ, ਬਸ ਆ ਠੀਕ ਆ ਇੱਥੇ।
ਆ ਬਹਿ ਜਾਓ ਇੱਥੇ, ਕੋਈ ਗੱਲ ਨੀ।
ਹੋਰ ਸੁਣਾ ਭਾਜੀ ਹੁਣਾਂ ਦੀ?
ਸਾਰੇ ਵਧੀਆ, ਤੁਸੀਂ ਸੁਣਾਓ, ਭੂਆ ਜੀ, ਭਾਬੀ ਜੀ ਹੁਣੀ ਠੀਕ ਠਾਕ ਜੇ?
ਵਧੀਆ ਵਧੀਆ, ਠੀਕ ਠਾਕ ਸਾਰੇ।
ਤੇ ਭਾਬੀ ਨੂੰ ਨਾਲ ਲੈ ਆਉਣਾ ਸੀ, ਇਕੱਲੇ ਆ ਗਏ ਹੋ?
ਉਹ ਬਸ ਏਦਾਂ ਹੀ ਕੰਮ ਹੀ ਕੋਈ।
ਅੱਛਾ।
ਤੇ ਮੈਂ ਕਿਹਾ ਚੱਲ ਗੱਲਬਾਤ ਕਰਕੇ ਆਉਣਾ, ਤੁਸੀਂ ਤੇ ਫੋਨ ਹੀ ਨਹੀਂ ਚੁੱਕਦੇ ਤੇ।
ਵੀਰ ਜੀ, ਤੁਸੀਂ ਝੂਠ ਕਾਹਦੇ ਲਈ ਬੋਲਣ ਡੇ ਹੋ? ਤੁਹਾਡਾ ਫੋਨ ਮੈਂ ਤੇ ਚੁੱਕਿਆ ਸੀ।
ਉਹ ਕਵਲ, ਤੂੰ ਤੇ ਚੁੱਕ ਲਿਆ ਸੀ। ਮੇਰੀ ਨਾ ਲਵ ਨਾਲ ਨੀ ਗੱਲ ਹੋਈ। ਜੇ ਮੈਂ ਅੱਜ ਭਾਬੀ ਨੂੰ ਫੋਨ ਕੀਤਾ ਤੇ ਭਾਬੀ ਨੇ ਬੜਾ ਵੱਧ ਘੱਟ ਬੋਲਿਆ, ਬੜੇ ਗੁੱਸੇ 'ਚ ਸੀ ਉਹ।
ਵੀਰ ਜੀ, ਤੁਹਾਨੂੰ ਗੱਲ ਦੱਸਾਂ, ਭਾਬੀ ਹੁਣੀ ਵੀ ਨਾ ਆਪਣੀ ਜਗ੍ਹਾ ਸਹੀ ਏ। ਭੂਆ ਨੇ ਜਦੋਂ ਜਵਾਬ ਦੇ ਦਿੱਤਾ ਵਾ ਤੇ ਉਹਨਾਂ ਨੂੰ ਵੀ ਇਹ ਲੱਗਦਾ ਕਿ ਤੁਸੀਂ ਵੀ ਨਾਲ ਨਾ ਸਾਰੇ ਰਲੇ ਹੋ।
ਕਵਲ, ਮੇਰੀ ਸੁਣ ਗੱਲ, ਸਾਨੂੰ ਕੀ ਲੋੜ ਸੀ ਇਦਾਂ ਕਰਨ ਦੀ, ਦੱਸ ਤੂੰ? ਜੇ ਇਦਾਂ ਦੀ ਗੱਲ ਹੁੰਦੀ ਤੇ ਮੈਂ ਆਉਣਾ ਸੀ ਇੱਥੇ?
ਨਹੀਂ ਨਹੀਂ, ਚਲੋ ਵਧੀਆ ਕੀਤਾ ਤੁਸੀਂ ਜਾਣ ਕੇ, ਪਰ ਭੂਆ ਨੂੰ ਸੋਚਣਾ ਚਾਹੀਦਾ ਸੀ ਨਾ, ਪੈਲੀ ਕਰਕੇ ਨਾ ਰਿਸ਼ਤੇ ਤੋੜਨ ਡਈ ਆ। ਹੁਣ ਮੈਂ ਵੀ ਤੇ ਹੈ ਨਾ, ਨਾਂ ਲਵਾ ਹੀ ਦਿੱਤੀ। ਜੇ ਮੈਂ ਵੀ ਉਹਦੇ ਵਾਂਗੂ ਲਾਲਚ ਕਰਦੀ ਤੇ ਫਿਰ ਮੈਂ ਵੀ ਨਾ ਨਾਂ ਲਵਾਉਂਦੀ।
ਕਵਲ, ਕੋਈ ਲਾਲਚ ਨਹੀਂ ਮੰਮੀ ਨੇ ਵੀ ਕਰਨਾ, ਐਵੇਂ ਕੀ ਕਰਨੀ ਹੈ ਪੈਲੀ, ਹਨਾ?
ਤੇ ਫਿਰ ਭੂਆ
ਮੁੜ ਕੇ ਆਉਣਾ ਜਾਣਾ ਕਿੱਥੇ ਆ? ਜੇ ਸਹੀ ਪੁੱਛੇ ਨਾ ਤਾਂ ਸਾਨੂੰ ਕਿਸੇ ਗੱਲ ਦਾ ਪਤਾ ਹੀ ਨਹੀਂ।
ਭੂਆ ਜਾਣ
ਤੂੰ ਦੱਸਿਆ ਮੈਨੂੰ ਸਾਰੀ ਗੱਲ, ਤੇ ਮੈਂ ਚੱਲ ਗੱਲ ਕਰਦਾ ਇਹਨਾਂ ਨਾਲ ਵੀ ਕੋਈ ਗੱਲ ਨਹੀਂ, ਸਭ ਮਸਲੇ ਦਾ ਹੱਲ ਕੱਢਾਂਗੇ। ਪਰ ਇਹ ਤੇ ਭੈਣਾ ਗੁੱਸੇ 'ਚ ਹੀ ਬੜੇ ਸੀ ਤੇ ਮੈਂ ਵੀ ਨਹੀਂ ਗੱਲ ਬਣਨੀ, ਆਪ ਜਾਣਾ ਹੀ ਪੈਣਾ ਹੈ।
ਠੀਕ ਜੇ, ਭੂਆ ਵੀ ਹੁਣ ਜਾਣ ਕੇ ਮੈਨੂੰ ਲੱਗਦਾ ਪਖੰਡ ਕਰਨ ਡਈ ਆ, ਕੁਝ ਨਹੀਂ ਉਹਨੂੰ ਹੋਇਆ।
ਹੋਇਆ ਕਵਲ ਕੁਝ ਵੀ ਨਹੀਂ, ਐਵੇਂ ਜਾਣ ਕੇ ਹੀ।
ਤੇ ਲਵਾ ਦੇ ਭਲਾ, ਪੈਲੀ ਨੇ ਕੀ ਕਰਨੀ ਆ?
ਉਹ ਲਵਾਵਾਂਗੇ, ਲਵਾਉਣੀ ਕਿਉਂ ਨਹੀਂ ਹੈ ਬਾਊ? ਤੇ ਲਵ ਇੱਥੇ ਲਾਗੇ ਚਾਗੇ ਗਿਆ ਕਿਤੇ ਕਿ ਦੂਰ ਆ?
ਨਹੀਂ, ਗਏ ਤਾਂ ਲਾਗੇ ਜੇ।
ਦੱਸੋ ਕੀ ਕੰਮ ਆ?
ਇਹ ਲਵ ਨੂੰ ਫੋਨ ਕਰਿਓ ਹਾਂ ਵੀ ਘਰ ਆਉਣ।
ਉਹਨਾਂ ਤੇ ਸ਼ਾਮਾਂ ਨੂੰ ਘਰ ਆਉਣਾ ਵਾ।
ਭਾਬੀ ਜੀ, ਫੋਨ ਤੇ ਕਰੋ ਉਹਨਾਂ ਨੂੰ।
ਉਹ ਕਿਤੇ ਦੂਰ ਗਏ ਨੇ, ਮੈਂ ਤਾਂ ਹੀ ਕਹਿਣ ਡਈ ਵੀ ਸ਼ਾਮਾਂ ਨੂੰ ਆਉਣਾ ਵਾ, ਉਹਨਾਂ ਨੇ ਦੱਸਿਆ ਸੀ।
ਐਵੇਂ ਝੂਠ ਨਾ ਬੋਲੋ, ਕਵਲ ਕਹਿਣ ਡਈ ਕੋਈ ਤੇ ਲਾਗੇ ਨੇ, ਇਦਾਂ ਨਾ ਕਰੋ।
ਭਾਬੀ ਜੀ, ਤੁਸੀਂ ਨਾ ਲਵ ਨੂੰ ਫੋਨ ਕਰੋ ਹੁਣ ਨਾ, ਵੀਰ ਜੀ ਘਰ ਆਏ ਨੇ ਤੇ ਏਦਾਂ ਨਹੀਂ ਕਰੀਦਾ, ਬਹਿ ਕੇ ਗੱਲ ਕਰੋ ਜੋ ਵੀ ਕਰਨੀ।
ਇੱਕ ਵਾਰ ਤੁਸੀਂ ਸੱਦੋ ਤਾਂ ਸਹੀ।
ਕੋਈ ਗੱਲ ਨੀ, ਮੈਂ ਲਾਉਣੀ ਆ।
ਉਦੋਂ ਦਾ ਕੋਈ ਚੇਤਾ ਨਹੀਂ, ਕੋਈ ਵੜਿਆ ਨਹੀਂ, ਤੇ ਹੁਣ ਵੇਖ ਕਿੰਨਾ ਚੇਤਾ ਆਇਆ ਵਾ।
ਹੈਲੋ ਗੁਰਲੀਨ, ਕੱਲ ਹੀ ਫੋਨ ਆਇਆ ਜੇ?
ਘਰ ਨਾ ਪਿੰਦਰ ਆਇਆ ਸੀ।
ਪਿੰਦਰ ਆਇਆ ਸੀ? ਕੱਲਾ ਹੀ ਆ ਕਿ ਨਾਲ ਕੋਈ ਆਇਆ ਵਾ?
ਨਹੀਂ, ਕੱਲਾ ਹੀ ਆਇਆ ਵਾ।
ਅੱਛਾ, ਤੇ ਕੀ ਕਹਿੰਦਾ ਸੀ?
ਕਹਿੰਦਾ ਤੇ ਕੱਖ ਨਹੀਂ, ਕਹਿਣ ਡੇ ਤੁਹਾਡੇ ਵੱਲੋਂ ਵੀ ਫੋਨ ਲਾਓ ਤੇ ਆ ਜਾਓ ਘੜੀ ਤੁਸੀਂ।
ਉਹ ਨਹੀਂ ਨਹੀਂ, ਮੈਂ ਨਹੀਂ ਆਉਣਾ ਹੈਗਾ। ਤੂੰ ਬਹਾਨਾ ਲਾ ਦੇ, ਕਹਿ ਟਾਈਮ ਲੱਗਣਾ ਵਾ, ਕਿਉਂਕਿ ਫੇਰ ਐਵੇਂ ਬੈਠਿਆਂ ਕੋਈ ਮੂੰਹ ਗੁੱਸੇ 'ਚ ਗੱਲ ਨਿਕਲੂਗੀ ਤੇ ਚੰਗੇ ਨਹੀਂ ਲੱਗੀਦਾ। ਤੂੰ ਏਦਾਂ ਕਰ, ਚਾਹ ਪਾਣੀ ਉਹਨੂੰ ਪਿਆ ਲੋ ਤੇ ਫੇਰ ਇਹ ਆ ਵੀ ਇਹਨੂੰ ਘੱਲ ਦੇ।
ਮੈਂ ਤਾਂ ਬਹਾਨਾ ਲਾਇਆ ਸੀ ਤੇ ਕਵਲ ਦੇ ਮੂੰਹੋਂ ਨਿਕਲ ਗਿਆ ਵੀ ਵੀਰ ਲਾਗੇ ਗਿਆ ਵਾ, ਤੇ ਉਹ ਆਂਦਾ ਵੀ ਕੋਈ ਗੱਲ ਨਹੀਂ, ਬੁਲਾਓ ਉਹਨੂੰ।
ਇਹ ਕਵਲ ਵੀ ਸਾਡੀ ਨਾ ਕੁਝ ਹੀ ਬੋਲਣ ਤੋਂ ਪਹਿਲਾਂ ਸੋਚਦੀ ਨਹੀਂ ਹੈਗੀ। ਚੱਲ ਕੋਈ ਨਹੀਂ, ਫਿਰ ਮੈਂ ਵੇਖਦਾ ਵਾਂ ਕੀ ਕਰਨਾ ਵਾ।
ਨਹੀਂ, ਵੇਖਣਾ ਕੀ ਆ, ਤੁਸੀਂ ਆ ਜਾਓ ਘਰ, ਚੰਗੇ ਨਹੀਂ ਲੱਗੀਦਾ ਹੁਣ। ਨਾਲੇ ਵੇਖਾਂਗੇ ਲਵ ਭਲਾ ਕੀ ਆਂਦਾ ਏ।
ਉਹ ਕਹਿਣਾ ਇਹਨੇ ਕੀ ਆ, ਹੋਣਾ ਤੇ ਉਹ ਕੁਝ ਹੀ ਆ ਫੇਰ, ਜੋ ਕੁਝ ਭੂਆ ਨੇ ਕਿਹਾ ਤੇ ਇਹਨਾਂ ਵੀ ਉਹ ਕੁਝ ਹੀ ਕਰਨਾ ਵਾ। ਭੂਆ ਦੇ ਸਾਹਮਣੇ ਤੇ ਇਹਨਾਂ ਦੀ ਜ਼ਬਾਨ ਨਹੀਂ ਖੁੱਲਣੀ, ਮੈਨੂੰ ਪਤਾ ਹੀ ਆ।
ਚਲੋ ਕੋਈ ਗੱਲ ਨਹੀਂ, ਇੱਥੇ ਗੱਲਾਂ ਕਰੀ ਜਾਣ ਡੇ, ਕੋਈ ਗੱਲ ਨਹੀਂ, ਆ ਜਾਓ ਤੇ ਹੁਣ ਤੱਕ ਅਸੀਂ ਚਾਹ ਪੀਉਂਦੇ ਆ।
ਚੱਲ ਠੀਕ ਆ, ਫਿਰ ਮੈਂ ਆਉਣਾ ਵਾ, ਹੈਂ।
ਚਲੋ ਠੀਕ ਆ। ਏਦਾਂ ਕਰਨੀ, ਚਾਹ ਧਰ ਲੈਣੀ ਆ।
ਕਿੰਨਾ ਟਾਈਮ ਹੋ ਗਿਆ ਵਾ, ਪਿੰਦਰ ਉੱਥੇ ਪਹੁੰਚ ਤੇ ਗਏ ਹੋਣੇ ਆ, ਪਤਾ ਨਹੀਂ ਉੱਥੇ ਹੁਣ ਕੀ ਗੱਲ ਹੋਈ ਹੋਊਗੀ। ਮੇਰਾ ਦਿਲ ਕਰਨ ਡਿਆ ਫੋਨ ਕਰਕੇ ਪੁੱਛਦੀ ਆ, ਪਰ ਇੱਕ ਇਹ ਵੀ ਡਰ ਲੱਗਣ ਡਿਆ ਵਾ, ਇਹ ਨਾ ਹੋਏ ਉਹਨਾਂ ਦਾ ਸਾਰਾ ਗੁੱਸਾ ਮੇਰੇ ਤੇ ਹੀ ਨਿਕਲ ਜੇ। ਰਹਿਣ ਦਿੰਨੀ ਆ, ਜਦੋਂ ਆਉਣਗੇ ਨਾ ਫੇਰ ਹੀ ਪਤਾ ਲੱਗੂਗਾ ਵੀ ਕੀ ਗੱਲਬਾਤ ਹੋਈ ਆ ਉੱਥੇ।
ਲਵ, ਏਦਾਂ ਹੀ ਤੁਰੇ ਆਉਂਦੇ ਤੇ ਸਕੂਟਰੀ ਕਿੱਥੇ ਆ?
ਉਹ ਸਕੂਟਰੀ ਦਾ ਕੀ, ਇੱਥੇ ਆਇਆ ਤੇ ਬਲਰਾਜ ਅੱਗੋਂ ਮਿਲ ਪਿਆ ਸੀ, ਕਹਿਣ ਡੇ ਮੈਂ ਚੱਲਿਆ ਘਣੀਏ ਤੱਕ ਮਾੜਾ ਜਿਹਾ ਤੇ ਦੇਈ ਆ, ਮੈਂ ਲੈ ਜਾ ਭਰਾ।
ਚੱਲ ਕੋਈ ਗੱਲ ਨਹੀਂ।
ਤੇ ਹਾਂਜੀ, ਕਿੱਦਾਂ ਹੁਣ ਪਿੰਦਰ?
ਪਿੰਦਰ ਠੀਕ ਆ, ਚਾਹ ਪੀ ਲਈ ਆ ਤੇ ਅੰਦਰ ਬੈਠਾ ਜੀ, ਤੁਹਾਨੂੰ ਹੀ ਉਡੀਕਣ ਡਿਆ ਵਾ।
ਠੀਕ ਨੂੰ ਤਾਂ ਉਹਨੇ ਠੀਕ ਹੀ ਹੋਣਾ ਵਾ, ਉਹ ਕਿਹੜਾ ਬਿਮਾਰ ਆਇਆ? ਮੈਂ ਓਦਾਂ ਪੁੱਛਣਾ, ਕੋਈ ਗਲਤ ਨਹੀਂ ਕਰਦਾ?
ਨਹੀਂ, ਸਾਡੇ ਨਾਲ ਤੇ ਨਹੀਂ ਕੋਈ ਗੱਲ ਕੀਤੀ, ਉਹ ਤੁਹਾਡੇ ਨਾਲ ਕਹਿਣ ਡੇ ਕੋਈ ਗੱਲ ਕਰਨੀ ਆ।
ਮੇਰੇ ਨਾਲ ਬੰਦਾ ਪੁੱਛੇ ਹੁਣ ਨੇ ਕਾਹਦੀ ਗੱਲ ਕਰਨੀ ਆ? ਜਿੱਦਣ ਟਾਈਮ ਸੀ ਉਦਣ ਤੇ ਕੋਈ ਪੁੱਜਿਆ ਨਹੀਂ, ਨਾ ਇਹਦੀ ਮਾਂ ਤੇ ਨਾ ਇਹ, ਤੇ ਹੁਣ ਆ ਗਏ ਫਾਰਮੈਲਿਟੀ ਪੂਰੀ ਕਰਨ।
ਅੱਗੇ ਵਾਲਾ ਨਾ ਹਿਸਾਬ ਰੱਖਿਓ, ਥੋੜਾ ਖਿੱਚ ਕੇ ਪਿਓ, ਇਹਨਾਂ ਨੂੰ ਵੀ ਪਤਾ ਲੱਗੇਗਾ ਵੀ ਇਹਨਾਂ ਦੇ ਮਨ 'ਚ ਵੀ ਗੁੱਸਾ, ਨਹੀਂ ਤਾਂ ਸਾਨੂੰ ਇਹਨਾਂ ਸ਼ਦਾਈ ਸਮਝਿਆ ਵਾ।
ਲੈ ਦੱਸ, ਹੁਣ ਵੀ ਕੋਈ ਗੁੰਜਾਇਸ਼ ਛੱਡੀ ਇਹਨਾਂ ਨੇ ਵੀ ਜਿਹੜਾ ਹੁਣ ਵੀ ਏਦਾਂ ਗੱਲ ਕਰਨੀ ਆ? ਹੁਣ ਤੇ ਇਹਨਾਂ ਨਾਲ ਗੱਲ ਜਿਹੜੀ ਹੋਣੀ ਆ ਕੋਰੀ ਹੋਣੀ ਆ, ਕਿਉਂਕਿ ਪਿਆਰ ਮੁਹੱਬਤ ਨਾਲ ਬਿਹੇਵ ਕਰ ਲਈ, ਪਰ ਇਹਨਾਂ ਨੇ ਕੋਈ ਰਿਸ਼ਤੇ ਦੀ ਕਦਰ ਨਹੀਂ ਰੱਖੀ ਵੀ ਕਿੱਦਾਂ ਦਾ ਇਹ ਰਿਸ਼ਤਾ ਸੀ ਤੇ ਕਿੱਦਾਂ ਪ੍ਰੇਮ ਮੁਹੱਬਤ ਨਾਲ ਕੰਮ ਨਿਭਾਉਣਾ ਚਾਹੀਦਾ ਵਾ।
ਮੇਰਾ ਦਿਲ ਨਹੀਂ ਕਰਨ ਡਿਆ ਕੂਣ ਨੂੰ, ਇੱਕ ਅੰਤਰਾ ਕੁੰਡਾ ਵੀ ਖੁੱਲਾ ਸੀ, ਨਿਆਣੇ ਨਹੀਂ ਛੱਡਦੇ ਕਦੀ।
ਚੱਲ ਠੀਕ ਹੈ, ਕੋਈ ਗੱਲ ਨਹੀਂ।
ਬੰਦ ਵੀ ਹੁੰਦਾ, ਬੰਦਾ ਬਹਾਨਾ ਲਾ ਦਿੰਦਾ ਵੀ ਘਰ ਕੋਈ ਹੈ ਨਹੀਂ ਆ। ਕਵਲ ਕੋਈ ਮੈਂ ਖੁਲਾ ਕੇ ਤੇ ਉੱਥੇ ਖੁਲਾ ਦੇਣਾ ਸੀ ਵਾਪਸ।
ਚੱਲ ਕੋਈ ਨਹੀਂ, ਆ ਗਿਆ ਤੇ ਮੈਂ ਵੇਖਣਾ ਹੁਣ ਕੀ ਕਹਿੰਦਾ ਹੈ।
ਬੱਲੇ ਲਵ, ਕੀ ਹਾਲ ਏ?
ਬਸ ਵਧੀਆ। ਹਾਂ ਪਿੰਦਰ, ਕੀ ਕੰਮ ਆ?
ਉਹ ਬਹਿ ਜਾ, ਕੰਮ ਵੀ ਦੱਸ ਦੇਨੇ ਯਾਰ, ਤੂੰ ਤੇ ਗੁੱਸੇ 'ਚ ਬੜਾ ਹੈ।
ਗੁੱਸੇ ਗਾਸੇ ਚ ਕਾਹਦੇ ਹੋਣਾ ਭਰਾ?
ਉਹ ਲੈ ਭਰਾਵਾ, ਮੈਂ ਮਾਫੀ ਮੰਗ ਲੈਣਾ ਤੇਰੇ
ਓ ਯਾਰ, ਇਹੋ ਜਿਹੇ ਪਖੰਡ ਨਾ ਕਰੋ ਹੈਗਾ ਪਿੰਦਰ, ਇਹ ਸਭ ਤੁਹਾਡੇ ਨਾ ਪਖੰਡ ਹੀ ਆ। ਕੋਈ ਛੱਡਿਆ ਤੁਸੀਂ ਮਿਲਣ ਗਿਲਣ ਵਾਲਾ ਕੰਮ?
ਕਰ ਲੈ ਭਰਾਵਾ।
ਹੱਦ ਹੋਈ ਆ, ਤੁਹਾਡੇ ਵਰਗੇ ਤੇ ਬੇਸ਼ਰਮ ਮੈਂ ਵੇਖੇ ਨਹੀਂ ਹੈਗੇ ਜ਼ਿੰਦਗੀ 'ਚ।
ਕਰ ਲੈ ਜੋ ਕਹਿਣਾ ਨਾ, ਕਹੀ ਜਾ ਤੂੰ।
ਮੈਂ ਵਾਲੀ ਗੱਲ ਨਹੀਂ ਆ, ਪਰ ਤੁਸੀਂ ਤੇ ਯਾਰ ਹੱਦੋਂ ਲਾਹਨਤ ਕੀਤੀ ਆ। ਤੁਹਾਨੂੰ ਤੇ ਕਦੇ ਬੰਦੇ ਦੀ ਜ਼ਿੰਦਗੀ 'ਚ ਕਦਰ ਹੀ ਨਹੀਂ ਹੈਗੀ ਤੇ ਤੁਸੀਂ ਤੇ ਸਿਰਫ ਪੈਸਿਆਂ ਦੇ ਮਗਰ ਹੀ ਮਰ ਜਾਣਾ, ਪੈਸੇ ਦੇ ਪਿੱਛੇ ਲੱਗ ਕੇ। ਇਹ ਨਹੀਂ ਵੇਖਣਾ ਵੀ ਕੋਈ ਜੀਵੇ ਮਰੇ, ਕੋਈ ਕਿੱਦਾਂ ਵਾ, ਤੁਹਾਡੀ ਸਿਹਤ ਤੇ ਕੋਈ ਅਸਰ ਨਹੀਂ। ਮੈਂ ਤਾਂ ਸਮਝਣਾ ਸਿਰਫ ਭੂਆ ਸਾਡੀ ਇਦਾਂ ਦੀ ਆ, ਪਰ ਤੂੰ ਹੀ ਉਹਨੇ ਰਲ ਗਿਆ ਵਾ।
ਕਰ ਲੈ ਜੇ ਹਜੇ ਵੀ ਕੋਈ ਕਸਰ ਰਹਿੰਦੀ ਏ।
ਯਾਰ, ਕਸਰ ਵਾਲੀ ਗੱਲ ਨਹੀਂ ਹੈਗੀ, ਹੱਸਣ ਵਾਲੀ ਨਹੀਂ ਆ।
ਉਹ ਭਰਾਵਾ, ਉਹ ਬਹਿ ਤੇ ਜਾ,
ਤੁਹਾਨੂੰ ਪਤਾ ਘਰ 'ਚ ਕੀ ਬੀਤਣ ਡਈ ਆ। ਅੱਗੇ ਬੜੇ ਮੈਂ 100 ਕਿੱਲੇ ਆ ਤੱਕ ਦੇ।
ਉਹ ਬਹਿ ਤੇ ਜਾ, ਗੱਲ ਤੇ ਸੁਣੇਗਾ ਤੇ।
ਜਿਹੜੀ ਉਹ ਜਾ ਲੈ ਜਾਓ ਭਰਾ, ਜਾਂ ਉਹਨੂੰ ਜਾ ਕੇ ਨਾ, ਜੇ ਤੁਹਾਡੇ ਮਨ ਨੂੰ ਏਦਾਂ ਹੀ ਸਬਰ ਆਉਂਦਾ ਤੇ ਜਾ ਭੂਆ ਨੂੰ ਲੈ ਨਾਲ, ਤੇ ਪਹਿਲਾਂ ਤੁਸੀਂ ਲੈ ਜਾਓ ਵੀ। ਅਸੀਂ ਮਰ ਨਹੀਂ ਚੱਲੇ, ਜਿਹੜੇ ਸੜਕਾਂ ਤੇ ਰਹਿੰਦੇ ਉਹ ਵੀ ਰੋਟੀਆਂ ਜਿਹੜੇ ਕਰਮਾਂ ਚੋਂ ਖਾ ਲੈਂਦੇ ਆ।
ਲਵ, ਮੇਰੀ ਸੁਣ ਗੱਲ, ਤੇਰੇ ਨਾਲ ਪੈਲੀ ਚੰਗੀ ਏ, ਦੱਸ।
ਯਾਰ ਪੈਲੀ ਚੰਗੀ ਹੈ ਤੇ ਤਾਰੇ ਤੁਸੀਂ ਏਦਾਂ ਕਰਨ ਡੇ ਜੇ, ਸ਼ਦਾਈ ਬਣਾ ਰੱਖਿਆ ਤੁਸੀਂ।
ਉਹ ਤੇਰੇ ਤੋਂ ਇਹੋ ਜਿਹੇ ਕਈ ਕਿੱਲੇ ਵਾਰਦੀ ਏ, ਤੂੰ ਬਹਿ ਤੇ ਮੇਰਾ ਭਰਾ।
ਉਹ ਯਾਰ ਉਹ ਕਹਿਣ ਦੀਆਂ ਗੱਲਾਂ ਭਰਾ ਹੁੰਦੀਆਂ ਸਾਰੀਆਂ।
ਉਹ ਯਾਰ
ਇਹ ਕਹਿਣ ਦੀਆਂ ਗੱਲਾਂ ਨੇ, ਵਾਰਦਾ ਕੋਈ ਨਹੀਂ ਇੱਥੇ ਵਾਰਦਾਗਾ। ਨਾਲ ਮੈਂ ਵੇਖ ਲਿਆ, ਤੁਹਾਡੇ ਨਾਲ ਥੋੜਾ ਕੀਤਾ ਸੀ ਭੂਆ ਨਾਲ, ਅੱਧੀ ਜਾਨ ਤੇ ਮੈਂ ਤੁਹਾਡੀ ਆਵਾਜ਼ ਤੇ ਹਾਜ਼ਰ ਹੁੰਦਾ ਰਿਹਾ ਵਾਂ, ਪਰ ਤੁਸੀਂ ਬਿਲਕੁਲ ਜ਼ੀਰੋ ਕਰਤਾ ਮੈਨੂੰ। ਗੁਰਲੀਨ ਉਹ ਵੀ ਮੈਨੂੰ ਗੱਲਾਂ ਕਰਦੀ, ਸਾਰੇ ਕਰਦੇ ਆ, ਤੇ ਤੁਸੀਂ ਮੈਨੂੰ ਮਿੱਟੀ ਕਰਤਾ ਯਾਰ।
ਲਵ, ਤੂੰ ਤੇ ਆਪਣੀ ਭੜਾਸ ਕੱਢ ਲਈ, ਹੁਣ ਮੇਰੀ ਵੀ ਸੁਣ। ਤੂੰ ਗੱਲਾਂ ਕਰੀ ਜਾਣ ਡਿਆ ਭਰਾਵਾ, ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਓ। ਅੱਜ ਮੈਂ ਫੋਨ ਲਾਇਆ, ਭਾਬੀ ਨੇ ਚੁੱਕਿਆ, ਭਾਬੀ ਨੇ ਚਲੋ ਅੱਗੋਂ ਮੈਨੂੰ ਗੱਲਾਂ ਕੀਤੀਆਂ, ਪਰ ਮੈਂ ਗੁੱਸਾ ਨਹੀਂ ਓ ਕੀਤਾ। ਮੈਨੂੰ ਸਾਰੀ ਗੱਲ ਦਾ ਕਵਲ ਕੋਲੋਂ ਪਤਾ ਲੱਗਾ ਸੀ ਵੀ ਆਹ ਗੱਲ ਹੋਈ ਏ। ਉਹ ਜੇ ਮੈਨੂੰ ਪਤਾ ਹੁੰਦਾ ਤੇ ਆਪਾਂ ਇਹ ਕੰਮ ਹੋਣ ਦੇਣਾ ਸੀ?
ਪਿੰਦਰ, ਬਸ ਰਹਿਣ ਦੇ ਯਾਰ, ਏਦਾਂ ਹੋ ਸਕਦਾ ਵੀ ਘਰ 'ਚ ਕੋਈ ਗੱਲ ਹੋਵੇ ਤੇ ਉਹ ਪਤਾ ਨਾ ਹੋਵੇ ਘਰ ਦੇ ਜੀ ਨੂੰ? ਮੈਂ ਨਹੀਂ ਮੰਨਦਾ ਇਹ, ਸਿਰਫ ਹੁਣ ਤੂੰ ਨਾ ਪੋਚੇ ਮਾਰਨ ਡਿਆ ਆਪਣੀ ਗਲਤੀ ਤੇ।
ਜੇ ਇਹ ਗੱਲ ਆ ਨਾ ਤੇ ਜਿੱਦਾਂ ਨਾ ਮੈਂ ਉਦਾਂ ਹੀ ਕਰ ਲੈਣਾ, ਭਾਵੇਂ ਮੇਰੇ ਕੋਲ ਸਹੁੰ ਖਵਾ ਲੈ।
ਉਹ ਭਰਾਵਾ, ਅੱਜ ਤੇ ਸਮਾਂ ਇਦਾਂ ਦਾ ਵਾ, ਸਹੁੰ ਦਾ ਨਾਂ ਨਾ ਲੈ। ਜ਼ਮੀਨਾਂ ਪਿੱਛੇ ਤੇ ਲੋਕੀ ਸਹੁੰਆਂ ਵੀ ਖਾ ਜਾਂਦੇ ਨੇ ਤੇ ਘਰ ਦੇ ਜੀ ਵੀ ਮਾਰ ਦਿੰਦੇ ਨੇ ਇੱਕ ਮਰਲੇ ਪਿੱਛੇ। ਇਹ ਨਹੀਂ ਵੇਂਹਦੇ ਵੀ ਜ਼ਿੰਦਗੀ ਜਿਹੜੀ ਆ ਕਿੱਡੀ ਖੂਬਸੂਰਤ ਆ ਤੇ ਬਾਰ-ਬਾਰ ਨਹੀਂ ਮਿਲਦੀ। ਤੇ ਮੈਨੂੰ ਨਾ ਨਾਲੇ ਸਹੁੰ ਜਿਹੜਾ ਖਾਣ ਵਾਲਾ ਬੰਦਾ ਨਾ ਬਿਲਕੁਲ ਪਸੰਦ ਨਹੀਂ ਹੈਗਾ, ਚਾਹੇ ਉਹ ਝੂਠੀ ਹੈ ਤੇ ਚਾਹੇ ਸੱਚੀ ਹੈ।
ਲਵ, ਗੱਲ ਤੇ ਤੇਰੀ ਸਹੀ ਏ, ਪਰ ਹੋਣਗੇ ਜਿਹੜੇ ਹੈਗੇ ਨੇ, ਪਰ ਮੈਂ ਨਹੀਂ ਇਹੋ ਜਿਹਾ ਯਾਰ। ਕਿੱਡੀ ਗੂੜ੍ਹੀ ਸਾਡੀ ਰਿਸ਼ਤੇਦਾਰੀ ਏ, ਤੂੰ ਉਹ ਵੀ ਛੱਡ, ਤੈਨੂੰ ਮੈਂ ਆਪਣਾ ਵੱਡਾ ਭਰਾ ਮੰਨਦਾ ਵਾਂ। ਮੈਂ ਤੇਰੇ ਨਾਲ ਇਦਾਂ ਕਰ ਸਕਦਾ, ਦੱਸ?
ਤੇ ਪਿੰਦਰ, ਜੇ ਤੂੰ ਨਹੀਂ ਕਰ ਸਕਦਾ ਤੇ ਮੇਰੇ ਵੱਲੋਂ ਕੋਈ ਕਮੀ ਦੱਸ ਨਾ ਕਿ ਅੱਜ ਤੱਕ ਕੋਈ ਕਮੀ ਰਹੀ ਆ ਜਾਂ ਮੈਂ ਕਿਤੇ ਫਰਜ਼ ਨਿਭਾਉਣ ਤੋਂ ਪਿੱਛੇ ਹਟਿਆ ਵਾਂ।
ਅੱਜੇ ਤੇ ਮੈਂ ਆਇਆ ਵਾਂ ਵੀ ਜਾ ਕੇ ਗੱਲ ਕਰਦਾ, ਉਹਨੇ ਤਾਂ ਆਪਣਾ ਮਨ 'ਚ ਗੁੱਸਾ ਰੱਖਿਆ, ਪਰ ਮੇਰੀ ਗਲਤੀ ਦੱਸ ਕੀ ਏ?
ਉਹ ਪਿੰਦਰ, ਗਲਤੀ ਅੱਗ ਲੱਗਦੀ ਹੈ ਯਾਰ ਕਿ ਜੇ ਮੇਰੀ ਜਗ੍ਹਾ ਤੂੰ ਹੀ ਹੁੰਦਾ, ਕਰੀ ਰੱਖ ਕੇ ਵੇਖ ਵੀ ਤੇਰੇ ਤੇ ਕੀ ਬੀਤਦੀ।
ਤੂੰ ਏਦਾਂ ਕਰ, ਜਿੰਨੀ ਕੁ ਮੰਮੀ ਦੇ ਨਾਲ ਪੈਲੀ ਏ ਨਾ, ਤੂੰ ਮੇਰੇ ਨਾਲ ਹੁਣੇ ਚੱਲ, ਮੈਂ ਆਪਣੇ ਵਾਲੀ ਚ ਤੇਰੇ ਨਾਂ ਕਰ ਦੇਣਾ ਵਾ।
ਉਹ ਪਿੰਦਰ,
ਹੋਰ ਦੱਸ।
ਬਾਕੀ ਲਵ, ਪੈਲੀ ਤੁਹਾਡੀ ਤੁਹਾਡੇ ਕੋਲ ਹੀ ਰਹੇਗੀ। ਬਾਕੀ ਹੁਣ ਹਾਂ ਥੋੜਾ ਜਿਹਾ ਸਮਾਂ ਦਿਓ ਤੇ ਮੰਮੀ ਨੂੰ ਆਪੇ ਅਕਲ ਆ ਜਾਣੀ ਹੈ।
ਸੱਚੀ ਗੱਲ ਪਿੰਦਰ, ਤੈਨੂੰ ਬਿਲਕੁਲ ਨਹੀਂ ਪਤਾ?
ਲੈ ਲਵ ਯਾਰ, ਮੈਂ ਝੂਠ ਥੋੜਾ ਬੋਲਣ ਡਿਆ, ਦੱਸ ਤੇਰੇ ਨਾਲ। ਅੱਜ ਤੱਕ ਤੇਰੇ ਤੋਂ ਕੋਈ ਨਿੱਕੀ ਗੱਲ ਵੀ ਛੁਪਾਈ ਹੋਈ, ਦੱਸ ਮੈਨੂੰ? ਮੈਂ ਤੈਨੂੰ ਕਿੰਨੇ ਫੋਨ ਲਾਏ, ਤੁਸੀਂ ਤੇ ਯਾਰ ਫੋਨ ਹੀ ਨਹੀਂ ਚੁੱਕਿਆ।
ਯਾਰ ਕੀ ਕਰਦੇ ਫਿਰ, ਗੁੱਸੇ ਦੇ ਵਿੱਚ ਮੂੰਹੋਂ ਵੀ ਬੋਲ ਕਬੋਲ ਹੋਰ ਨਿਕਲਦੇ, ਮੈਂ ਤਾਂ ਤਦ ਕਰਕੇ ਨਹੀਂ ਫੋਨ ਬਹੁਤਾ ਚੁੱਕਦਾ ਹੈਗਾ।
ਇੱਕ ਵਾਰੀ ਗੱਲ ਤੇ ਕਰਦਾ ਤੂੰ, ਤੈਨੂੰ ਮੇਰੇ ਤੇ ਵੀ ਨਹੀਂ ਭਰੋਸਾ ਹੈਗਾ?
ਪਿੰਦਰ, ਤੇਰੇ ਤੇ ਤੇ ਮੈਨੂੰ ਪੂਰਾ ਭਰੋਸਾ ਹੈ, ਪਰ ਮੈਨੂੰ ਗੁੱਸਾ ਵੀ ਇਸੇ ਗੱਲ ਦਾ ਆਇਆ ਵੀ ਚੱਲ ਭੂਆ ਦਾ ਤੇ ਸੁਭਾਅ ਥੋੜਾ ਇਦਾਂ ਦਾ ਤੇ ਇਹ ਵੀ ਇਦਾਂ ਦੇ ਹੋ ਗਏ ਆ। ਪਰ ਵਾਕਿਆ ਜੇ ਤੈਨੂੰ ਨਹੀਂ ਪਤਾ ਤੇ ਫਿਰ ਤੇਰਾ ਤੇ ਇਹਦੇ ਵਿੱਚ ਕੋਈ ਦੋਸ਼ ਨਹੀਂ ਹੈਗਾ।
ਤੇ
ਭੂਆ ਜੋ ਕੁਝ ਕਰਨ ਡਈ ਆਪਣੀ ਮਰਜ਼ੀ ਕੱਲੀ ਕਰਨ ਡਈ ਆ।
ਮੈਨੂੰ ਤੇ ਇਹ ਨੀ ਸਮਝ ਆਉਣ ਡਈ ਵੀ ਉਹਨਾਂ ਇਹ ਕਰਨੀ ਕੀ ਹੈ ਪੈਲੀ।
ਉਹ ਯਾਰ, ਲਾਲਚ ਦੀ ਕੋਈ ਹੱਦ ਨਹੀਂ ਹੁੰਦੀ ਹੈਗੀ, ਪਰ ਇੱਕ ਗੱਲ ਦੱਸਾਂ ਪਿੰਦਰ, ਜ਼ਿੰਦਗੀ 'ਚ ਜਿਹੜਾ ਲਾਲਚ ਆ ਨਾ, ਉਹ ਬੰਦੇ ਨੂੰ ਜਿਹੜਾ ਐਂਡ ਮਾੜਾ ਕਰ ਦਿੰਦਾ ਉਹਦਾ।
ਤੇ ਹੋਰ, ਪਹਿਲਾਂ ਪਹਿਲਾਂ ਤਾਂ ਲੱਗਦਾ ਚੰਗਾ, ਪਤਾ ਬਾਅਦ ਚ ਲੱਗਦਾ।
ਬਸ ਇਹੀ ਗੱਲ ਆ ਪਿੰਦਰ, ਜ਼ਿੰਦਗੀ ਦੀ ਖੇਡ ਵੀ ਉਹ ਆ, ਜਿਹੜਾ ਤੇ ਸਮਝ ਜਾਂਦਾ ਉਹ ਸਮਝਦਾ ਤਰ ਜਾਂਦਾ, ਤੇ ਜਿਹੜਾ ਨਹੀਂ ਸਮਝਦਾ ਨਾ ਉਹ ਫਿਰ ਭੁਗਤਦਾ ਜ਼ਰੂਰ ਆ।
ਜਦੋਂ ਰਿਸ਼ਤੇਦਾਰੀਆਂ ਖਤਮ ਹੋ ਗਈਆਂ ਤੇ ਪੈਸੇ ਨੂੰ ਕੀ ਕਰਨਾ ਹੈ?
ਉਹ ਯਾਰ, ਇੱਥੇ ਮੰਜੇ ਤੇ ਮੈਂ ਲੰਮੇ ਪਿਆ ਹੋਵਾਂਗਾ ਤੇ ਕਿ ਤਕਲੀਫ ਨਾਲ ਤੜਫਣ ਡਿਆ ਹੋਵਾਂਗਾ ਤੇ ਪੈਸਿਆਂ ਨੇ ਥੋੜਾ ਮੇਰਾ ਦੁੱਖ ਵੰਡਣਾ, ਦੁੱਖ ਤੇ ਤੇਰੇ ਵਰਗੇ ਵੀਰ ਭਰਾਵਾਂ ਨੇ ਤੇ ਆਪਣੇ ਰਿਸ਼ਤਿਆਂ ਨੇ ਨਿਭਾਉਣਾ ਵਾ।
ਪੈਸੇ ਨਾਲ ਇਹ ਹੈ ਵੀ ਦਵਾਈ ਦਾਰੂ ਲੈ ਆਵੇਂਗਾ ਹਨਾ, ਬਾਕੀ ਜਦੋਂ ਕੋਈ ਲੋੜ ਪੈਂਦੀ ਹੈ, ਜਿੱਥੇ ਭੈਣ ਭਰਾਵਾਂ ਖਲੋਣਾ ਉੱਥੇ ਉਹਨਾਂ ਹੀ ਖਲੋਣਾ ਹੈ। ਤੇ ਬਾਕੀ ਇੱਕ ਤੂੰ ਕੰਮ ਇੱਕ ਹੋਰ ਕਰ ਹਾਂ, ਸਾਡਾ ਨਾ ਸਾਥ ਦਿਓ ਤੁਸੀਂ।
ਪਿੰਦਰ, ਕਾਹਦੇ ਸਾਥ?
ਆਪਾਂ ਰਲ ਮਿਲ ਕੇ ਨਾ ਮੰਮੀ ਨੂੰ ਸੁਧਾਰੀਏ ਆਪਾਂ।
ਉਹ ਭਰਾਵਾ, ਆਵੇ ਜੋੜੇ ਹੱਥ ਮੇਰੇ।
ਮੇਰੀ ਇੱਕ ਮਿੰਟ ਗੱਲ ਤੇ ਸੁਣ। ਉਹ ਥੋੜੀ ਜਿਹੀ ਉਹਨਾਂ ਨੂੰ ਤਕਲੀਫ ਹੋਏਗੀ ਨਾ ਤੇ ਪਤਾ ਉਹਨਾਂ ਨੂੰ ਫੇਰ ਹੀ ਲੱਗਣਾ।
ਉਹ ਪਿੰਦਰ, ਉਹ ਤੇ ਗੱਲ ਹੈ, ਪਰ ਮੈਂ ਨਹੀਂ ਉਹ ਕਿਸੇ ਝਮੇਲੇ ਚ ਵੜਨਾ। ਇਹ ਭਰਾ ਤੁਸੀਂ ਆਪੇ ਸੁਧਾਰੋ ਕਰੋ। ਮੇਰੇ ਵੱਲੋਂ ਜਿਹੜਾ ਮੇਰਾ ਹਿੱਸਾ ਬਣਦਾ ਮੈਨੂੰ ਦੇ ਜੇਗੀ ਭੂਆ ਤਦ ਵੀ ਠੀਕ ਹੈ, ਜੇ ਤੁਹਾਡੀ ਮਰਜ਼ੀ ਨਾ ਵੀ ਦੇਣਾ ਤੁਸੀਂ ਹੋਊਗਾ ਤੇ ਮੈਂ ਸਬਰ ਕਰ ਲਾਂਗਾ ਕਿ ਮੇਰੀ ਹੈ ਹੀ ਨਹੀਂ ਇੰਨੀ।
ਲਵ, ਤੇਰੀ ਹੈ, ਤੇਰੀ ਰਹਿਣੀ ਹੈ, ਇਹੋ ਜਿਹੀ ਗੱਲ ਨਾ ਕਰ।
ਪਿੰਦਰ, ਉਹ ਤੇ ਗੱਲ, ਪਰ ਲੋਕਾਂ ਦੀਆਂ ਜਦੋਂ ਗੱਲਾਂ ਸੁਣੀ ਦੀਆਂ ਨਾ ਬਾਹਰ, ਹੁਣ ਸਾਰਿਆਂ ਨੂੰ ਤਾਂ ਪਤਾ ਲੱਗਿਆ ਵੀ ਇਹਨਾਂ ਦਾ ਰੌਲਾ ਚੱਲਣ ਡਿਆ ਵਾ, ਤੇ ਸਹੀ ਪੁੱਛੇ ਕਲੇਜਾ ਪਾੜਦਾ ਗੱਲਾਂ ਸੁਣ ਕੇ।
ਪਤਾ ਲਵ ਲੱਗ ਜਾਂਦਾ, ਭਾਵੇਂ ਘਰ 'ਚ ਬਾਅਦ 'ਚ ਲੱਗੇ, ਲੋਕਾਂ ਨੂੰ ਪਹਿਲਾਂ ਹੀ ਪਤਾ ਹੁੰਦਾ ਆਹ ਗੱਲ ਚੱਲਣ ਡਈ ਏ।
ਲੋਕੀ ਇਹੋ ਜਿਹੀਆਂ ਗੱਲਾਂ ਕਰਦੇ ਆ ਨਾ, ਧੁਰ ਤੱਕ ਅੱਗ ਲੱਗਦੀ ਆ, ਮੈਂ ਤੈਨੂੰ ਦੱਸ ਨਹੀਂ ਸਕਦਾ ਹੈਗਾ।
ਮੈਂ ਲਵ ਸਾਰੀ ਗੱਲ ਤੇਰੀ ਸਮਝਦਾ ਵਾਂ।
ਕਵਲ, ਅੱਜ ਕੱਲ ਨਾ ਕੋਈ ਨਹੀਂ ਕਿਸੇ ਦਾ ਬਣਦਾ, ਭਾਵੇਂ ਜਿੰਨਾ ਮਰਜ਼ੀ ਕਰ ਲੋ। ਭੂਆ ਦਾ ਵੇਖ ਲੈ ਅਸੀਂ ਕਿੰਨਾ ਕੀਤਾ ਤੇ ਭੂਆ ਨੇ ਸਾਡਾ ਕੌਡੀ ਮੁੱਲ ਨਹੀਂ ਪਾਇਆ। ਅੱਧੀ ਜ਼ਬਾਨ ਨਾਲ ਆਵਾਜ਼ ਮਾਰਦੀ ਸੀ ਨਾ ਤੇ ਭੱਜੇ ਜਾਈਦਾ ਸੀ। ਤੇ ਨਾਲੇ ਆਹ ਕਿਹੜਾ ਰੋਜ਼ ਦਾ ਤੇ ਇਹਨਾਂ ਦਾ ਡਰਾਮਾ ਵਾ, ਭੂਆ ਗਲਤੀਆਂ ਕਰਨ ਡਈ ਆ ਤੇ ਪੁੱਤ ਪੋਚੇ ਪਾ ਦਿੰਦਾ, ਫਿਰ ਕਹਿ ਦਿੰਦਾ ਵਾ ਤੁਹਾਨੂੰ ਪਤਾ ਹੀ ਆ ਤੁਹਾਡੀ ਭੂਆ ਵਾ। ਤੇ ਤੂੰ ਕਵਲ ਇੱਥੇ ਬਹਿ, ਤੇ ਮੇਰਾ ਜੀ ਕਰਨ ਡਿਆ ਵੀ ਉਹਨੂੰ ਕਹਾਂ ਵੀ ਜਾ।
ਨਹੀਂ ਭਾਬੀ, ਬੈਠੇ ਰਹੋ, ਉਹਨਾਂ ਦੋਵਾਂ ਭਰਾਵਾਂ ਦੀ ਗੱਲ ਆ, ਉਹਨਾਂ ਦੋਵਾਂ ਭਰਾਵਾਂ ਨੂੰ ਨਾ ਆਪਸ ਵਿੱਚ ਗੱਲਾਂ ਕਰ ਲੈਣ ਦਿਓ, ਤੁਸੀਂ ਨਾ ਵਿੱਚ ਵਾ, ਤੁਸੀਂ ਜਾਓਗੇ ਨਾ ਤਾਂ ਗੱਲ ਸਗੋਂ ਜ਼ਿਆਦਾ ਵਧਣੀ ਜੇ।
ਵਾਧੀ ਤੇ ਕਵਲ ਵਾਜੇ, ਅੱਗੇ ਕੀ ਰਹਿ ਗਿਆ ਵਾ?
ਚਲ ਕੋਈ ਨਹੀਂ ਭਾਬੀ ਜੀ, ਜੇ ਇੱਕ ਏਦਾਂ ਕਰਦਾ ਨਾ ਫਿਰ ਸਾਰੇ ਥੋੜੀ ਇੱਕੋ ਜਿਹੇ ਹੋ ਜੀਦਾ ਵਾ। ਕੋਈ ਗੱਲ ਨਹੀਂ, ਗੱਲ ਨਿਬੜ ਦੋ ਜੇ ਨਿਬੜਦੀ ਆ ਤੇ ਬੈਠੇ ਰਹੋ ਤੁਸੀਂ ਚੁੱਪ ਕਰਕੇ ਹੁਣ।
ਕਵਲ, ਮੈਂ ਤੇ ਬੈਠੀ ਆ, ਜਦੋਂ ਆਇਆ ਸੀ ਨਾ ਉਹਨੇ ਸਤਿ ਸ਼੍ਰੀ ਅਕਾਲ ਬੁਲਾਈ ਤੇ ਮੈਂ ਉਸੇ ਵੇਲੇ ਜਵਾਬ ਦੇ ਦਿੱਤਾ, ਫਿਰ ਮੈਂ ਪਾਣੀ ਵੀ ਪੁੱਛਿਆ। ਜੇ ਮੈਂ ਉਹੋ ਜਿਹੀ ਹੁੰਦੀ ਨਾ ਤਾਂ ਉੱਥੋਂ ਹੀ ਕੱਢ ਦਿੰਦੀ। ਕਵਲ, ਕੀ ਆਂਦੇ ਆ ਵੀ ਸੱਤ ਬਗਾਨਾ ਵੀ ਘਰ ਆ ਜੇ ਨਾ ਤਾਂ ਮੱਥੇ ਵੱਟ ਨਹੀਂ ਪਾਉਣਾ ਚਾਹੀਦਾ। ਇਹ ਤੇ ਫਿਰ ਵੀ ਸਾਡਾ ਆਪਣਾ ਹੀ, ਇਹਨਾਂ ਨੇ ਸਾਨੂੰ ਆਪਣੇ ਸਮਝਿਆ, ਇਹਨਾਂ ਨੇ ਤੇ ਸੱਤ ਬਗਾਨਿਆਂ ਵਾਲੀ ਕੀਤੀ ਆ।
ਨੀ ਉਹਨੂੰ ਫੋਨ ਕਰ ਵੀ ਆ ਜਾ ਹੁਣ, ਕਦੋਂ ਦਾ ਗਿਆ ਵਾ, ਆਪਣੇ ਮਾਲ ਡੰਗਰ ਵੱਲ ਵੇਖੇ ਆਣ ਕੇ ਕਿ ਉੱਥੇ ਬਹਿ ਰਹਿਣਾ ਸੀ?
ਕੋਈ ਨਹੀਂ ਮੰਮੀ, ਆ ਜਾਂਦੇ ਨੇ।
ਜੇ ਨਹੀਂ ਤੇ ਲਿਆ ਮੈਨੂੰ ਫੋਨ ਫੜਾ, ਐਵੇਂ ਨਾ ਉੱਥੇ ਉਹਨਾਂ ਦੇ ਤਰਲੇ ਜੇ ਮਾਰੀ ਜਾਏ, ਨਾਲੇ ਉਹਨਾਂ ਦੀ ਬੇਇੱਜ਼ਤੀ ਕਰਾਂਗੀ ਤੇ ਪਹਿਲਾਂ ਇਹਦੀ ਕਰਾਂਗੀ।